Dasuya ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ। ਤੁਹਾਡੇ ਆਪਣੇ ਸ਼ਹਿਰ Dasuya ਦੇ ਵਿੱਚ hotel king Virat ਦੇ ਵੱਲੋਂ ਨਵੇਂ ਸਾਲ ਦੇ ਮੌਕੇ ਤੇ ਕਰਵਾਇਆ ਜਾ ਰਿਹਾ ਹੈ ਵੱਡਾ event. ਜੇਕਰ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ ਜਾਂ ਫਿਰ ਰਿਸ਼ਤੇਦਾਰਾਂ ਦੇ ਨਾਲ ਇਸ event ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ hotel king Virat Dasuya ਵਿਖੇ। Hotel king Virat ਦੇ ਵੱਲੋਂ ਨਵੇਂ ਸਾਲ ਦੇ ਇਸ ਬਿਗ event ਤੇ ਤੁਹਾਨੂੰ ਆਕਰਸ਼ਿਤ ਤੇ ਵੱਡੇ ਇਨਾਮ ਜਿੱਤਣ ਦਾ ਮੌਕਾ ਦਿੱਤਾ ਜਾ ਰਿਹਾ ਹੈ। ਕੂਪਨ ਬਹੁਤ ਹੀ ਲਿਮਿਟਿਡ ਰਹਿ ਚੁੱਕੇ ਨੇ। ਅਗਰ ਤੁਸੀਂ ਵੀ ਆਕਰਸ਼ਿਤ ਤੇ ਵੱਡੇ ਇਨਾਮ ਜਿੱਤਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ hotel king Virat ਵਿਖੇ ਤੇ ਜਲਦੀ ਤੋਂ ਜਲਦੀ ਆ ਕੇ ਕੂਪਨ ਬਾਏ ਕਰੋ। ਤੇ ਆਓ ਅਸੀਂ event ਦੀ ਪ੍ਰੋਪਰ ਜਾਣਕਾਰੀ ਲੈਣੇ ਆ hotel king Virat ਦੇ ਜਨਰਲ ਮੈਨੇਜਰ ਗੁਰਪ੍ਰੀਤ ਸਿੰਘ ਜੀ ਤੋਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ event ਕਰਵਾਇਆ ਜਾ ਰਿਹਾ ਹੈ, ਇਹ ਕਿਹੜੀ ਤਰੀਕ ਨੂੰ ਕਰਵਾਇਆ ਜਾ ਰਿਹਾ ਹੈ ਤੇ ਇਹਦੀ ਟਾਈਮਿੰਗ ਕੀ ਹੈ?
ਹਾਂਜੀ ਮੈਮ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਹੋਟਲ ਦੇ ਵਿੱਚ ਵਿਜ਼ਿਟ ਕਰਨ ਦੇ ਲਈ। ਤੇ ਮੈਮ, ਸਾਡਾ ਇਹ ਅ, ਜਿਹੜਾ event ਹੈ ਇਕੱਤੀ ਤਰੀਕ ਨੂੰ ਕਰਵਾਇਆ ਜਾ ਰਿਹਾ। ਇਹਦੀ ਟਾਈਮਿੰਗ ਰਹੇਗੀ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ।
ਤੇ ਸਰ, event ਵਿੱਚ ਕੀ ਕੀ ਕਰਵਾਇਆ ਜਾ ਰਿਹਾ ਹੈ?
ਮੈਮ, event ਦੇ ਵਿੱਚ ਤੁਹਾਨੂੰ ਲਾਈਕ ਸਾਡੇ ਵੱਲੋਂ ਵੈਜ ਤੇ ਨਾਨ ਵੈਜ ਫੂਡ ਸਰਵ ਹੋਏਗਾ, ਪਲੱਸ ਤੁਹਾਨੂੰ welcome drinks ਰਹੇਗੀ ਸਾਡੀ।
ਤੇ ਸਰ, ਟਿਕਟ ਦਾ ਰੇਟ ਕੀ ਹੈ?
ਮੈਮ, ਜਿਹੜਾ ਟਿਕਟ ਦਾ ਰੇਟ ਰਹੇਗਾ, ਕਪਲ ਐਂਟਰੀ ਰਹੇਗੀ ਤਿੰਨ ਹਜ਼ਾਰ ਰੁਪਏ ਦੇ ਵਿੱਚ, ਤੇ ਜੇ ਉਹਨਾਂ ਦੇ ਨਾਲ ਕੋਈ ਬੱਚਾ ਹੋਏਗਾ ਤੇ ਉਹ ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਉਹ ਚਾਰ ਸੌ ਨੜਿੰਨਵੇਂ ਰਹੇਗਾ, ਤੇ ਜੇ ਉਹ ਕੋਈ ਪੰਦਰਾਂ ਸਾਲ ਤੱਕ ਦਾ ਬੱਚਾ ਹੋਏਗਾ, ਉਹ ਰਹੇਗਾ ਨੜਿੰਨਵੇਂ ਚ। ਤੇ ਜੇ ਕੋਈ ਲਾਈਕ ਕਿਸੇ ਦੇ ਫੈਮਿਲੀ ਦੇ ਨਾਲ ਇੱਕ ਸਿੰਗਲ ਪਰਸਨ ਆ ਜਾਂਦੇ ਆ ਤੇ ਉਹ ਰਹਿਣਗੇ ਪੰਦਰਾਂ ਸੌ ਰੁਪਏ ਪਰ ਹੈਡ।
ਸਰ, ਫੂਡ ਤੋਂ ਇਲਾਵਾ ਹੋਰ ਕਿਹੜੇ ਸਰਪ੍ਰਾਈਜ਼ਸ ਤੁਸੀਂ ਆਪਣੇ ਗੈਸਟ ਨੂੰ ਦੇ ਰਹੇ ਹੋ?
ਮੈਮ, ਜਿੱਦਾਂ ਸਰਪ੍ਰਾਈਜ਼ ਤੇ ਸਾਡੇ ਸਾਡੇ ਕੋਲ ਬਹੁਤ ਨੇ, ਬਟ ਆਪਾਂ ਜਿਹੜੇ ਸਾਡੇ ਕੋਲ ਵਿਕੇ ਹੋਏ ਅ, ਜਿੰਨੇ ਸੇਲ ਹੋਏ ਹੋਏ ਕੂਪਨ ਹੋਣਗੇ ਤੇ ਉਹ ਕੂਪਨਾਂ ਤੋਂ ਵਿੱਚ ਹੀ ਅਸੀਂ ਸੇਮ ਡੇ ਹੀ ਅਸੀਂ ਉਹ ਕੂਪਨਾਂ ਦੇ ਵਿੱਚੋਂ ਇਨਾਮ ਕੱਢਾਂਗੇ। ਇਨਾਮ ਸਾਡਾ ਫਸਟ ਪ੍ਰਾਈਜ਼ ਰਹੇਗਾ ਇੱਕ ਬੱਤੀ ਇੰਚੀ L C D, ਤੇ ਇੱਕ ਸਾਡਾ ਐਂਡਰਾਇਡ ਫੋਨ ਰਹੇਗਾ Samsung ਦਾ, ਤੇ ਇੱਕ ਸਾਡਾ ਮੈਮ ਮਾਈਕ੍ਰੋਵੇਵ ਰਹੇਗਾ, ਤੇ ਇਹ ਤਿੰਨ ਇਨਾਮ ਤਾਂ ਸਾਡੇ ਵੱਡੇ ਰਹਿਣਗੇ। Then ਉਸ ਤੋਂ ਬਾਅਦ ਦੇ ਵਿੱਚ ਪੰਜ ਸਾਡੀ ਹੌਟ ਕੈਟਲ, ਪੰਜ ਸਾਡੀ ਪ੍ਰੈਸ ਰਹੇਗੀ। ਅਸੀਂ ਉਹ ਸਾਰੇ ਹੀ ਜਿੰਨੇ ਸਾਡੇ ਕੂਪਨ ਹੋਣਗੇ, ਉਹਨਾਂ ਵਿੱਚੋਂ ਹੀ ਸਾਡਾ ਇਨਾਮ ਕੱਢਿਆ ਜਾਏਗਾ। ਮੈਂ ਸਾਰੇ ਹੀ Dasuya ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਪਲੀਜ਼ ਤੁਸੀਂ ਥਰਟੀ ਫਸਟ ਨੂੰ ਸ਼ਾਮ ਨੂੰ ਸੱਤ ਵਜੇ ਵਿਜ਼ਿਟ ਕਰੋ ਤੇ ਆਪਣਾ ਨਵੇਂ ਸਾਲ ਦਾ ਇੱਕ ਨਵਾਂ ਅ, ਤੁਸੀਂ ਸਟਾਰਟਿੰਗ ਸਟਾਰਟ ਇੱਕ ਇੰਜੋਏ ਕਰਕੇ ਕਰੋ।
ਸਰ, ਤੁਸੀਂ ਆਪਣੇ ਗੈਸਟ ਦੇ ਲਈ ਐਂਟਰਟੇਨਮੈਂਟ ਦਾ ਵੀ ਪ੍ਰੋਗਰਾਮ ਰੱਖਿਆ ਹੋਇਆ ਹੈ?
ਹਾਂਜੀ ਮੈਮ, ਐਂਟਰਟੇਨਮੈਂਟ ਦੇ ਲਈ ਸਾਡੇ ਕੋਲ ਲਾਈਵ ਮਿਊਜ਼ਿਕ ਤੇ ਲਾਈਵ ਡੀਜੇ ਰਹੇਗਾ ਮੈਮ। ਹਾਂਜੀ।
Hotel king Virat ਦੇ ਵਿੱਚ ਕਰਵਾਏ ਜਾਣ ਵਾਲੇ ਵੱਡੇ event ਦੀ ਅਗਰ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।